Hi guys welcome to my new vlog ਨਵਾਂ vlog ਤੁਹਾਡਾ ਸਵਾਗਤ ਹੈ। ਅਸੀਂ ਠੀਕ ਹਾਂ ਉਮੀਦ ਕਰਦੇ ਤੁਸੀਂ ਵੀ ਠੀਕ ਹੋਵੋਗੇ। ਅੱਜ ਫਾਈਨਲੀ ਮੈਂ ਰੈਡੀ ਹੋਏਗੀ ਸਕੂਲ ਜਾਣ ਲਈ। ਤੇ ਮੰਮਾ ਭਜਨ ਸੁਣਦੇ ਪਏ ਸੀ ਹੁਣ ਮੰਮਾ ਨੇ ਬੰਦ ਕਰ ਲੱਗੇ ਮੰਮਾ। ਮੰਮਾ ਨੇ ਚਾਹ ਪਾਣੀ ਕਰ ਲਿਆ ਆਪਣਾ। ਮੰਮਾ
ਹਾਂਜੀ।
ਕਰ ਦਈਏ ਬੰਦ? ਕੰਮ ਕਰੋ ਕੰਮ।
ਕੰਮ ਹੀ ਕਰਨ ਲੱਗੇ ਮੈਂ ਕਿਹਾ ਤੂੰ ਸਕੂਲ ਚਲੀ ਜਾ ਮੈਂ ਫੇਰ ਸ਼ੁਰੂ ਕਰ ਦੇਗਾ।
ਯੈਸ ਤੇ ਮੋਨਾ ਹਜੇ ਅੱਜ ਉੱਠੀ ਨਹੀਂ ਉਹ ਠਹਿਰ ਕੇ ਉੱਠ ਗਈ ਨਾ। ਤੇ ਅੱਜ ਮੋਨਾ ਬੱਕਰੀ ਪਾਈ ਸੀ ਅਸੀਂ।
ਗਾਇਸ ਮਨੀਸ਼ਾ ਨੇ ਮੋਨਾ ਨਾਲ ਲੜ ਲੜ ਕੇ ਉਹਨੂੰ ਵੱਖਰੀ ਪਾਤਾ ਇੰਨੀ ਠੰਡ 'ਚ।
ਮੈਂ ਲੜੀ ਨਹੀਂ ਸੀ। ਇੱਕ ਤਾਂ ਨਾ ਭਲਾਈ ਦੇ ਜ਼ਮਾਨੇ ਨੇ ਤੁਹਾਡੀ ਵਜ੍ਹਾ ਨਾਲ ਮੈਂ ਲੜੀ ਤੇ ਤੁਸੀਂ ਮੇਰੇ ਤੇ ਹੀ ਇਲਜ਼ਾਮ ਲਾਈ ਚੱਲੋ।
ਨਹੀਂ ਨਹੀਂ ਮੇਰੀ ਵਜ੍ਹਾ ਨਾਲ ਕੀ ਹਜੇ ਠੰਡ ਆ ਪੁੱਤ ਮੰਜੇ ਤੇ ਪੈ ਨਹੀਂ ਹੁੰਦਾ ਹਜੇ।
ਨਹੀਂ ਉਹਨੂੰ ਗਰਮੀ ਲੱਗਦੀ ਉਹਨੂੰ ਮਤਲਬ ਆਪਣਾ ਜਿੰਨਾ ਟੈਂਪਰੇਚਰ ਨਹੀਂ ਗਾ ਉਹਦਾ।
ਹਾਂ।
ਹੈ?
ਨਹੀਂ ਨਹੀਂ ਏਦਾਂ ਨਹੀਂ।
ਉਹਨੇ ਆਪ ਹੀ ਡਾਹਿਆ ਸੀ ਮੈਂ ਤਾਂ ਉਹਨੂੰ ਮੈਂ ਕਿਹਾ ਸੀ ਵੀ ਡਾਹ ਲਈ ਤੇ ਉਹਨੇ ਸੱਚੀ ਡਾਹ ਲਿਆ। ਹੁਣ ਤੁਸੀਂ ਇਹ ਨਾ ਸਮਝੋ ਮੋਨਾ ਬਹੁਤ ਭੋਲੀ ਉਹ ਸੀਰੀਅਸ ਜਲਦੀ ਰਹਿ ਗਈ। ਹਾਂ ਇੱਕ ਮਹੀਨਾ ਸਾਡੇ ਨਾਲ ਹੀ ਪਈ ਹੈ ਨਾ ਅੰਮਾ।
ਫੇਰ ਠੰਡ ਬਹੁਤ ਸੀਗੀ ਪੁੱਤ ਮੰਜੇ ਤੇ ਤਾਂ ਸਾਰੇ ਨੂੰ ਠੰਡ ਲੱਗਦੀ ਆ।
ਹਾਂ ਗਾਇਸ ਪੈਣ ਨੂੰ ਤਾਂ ਪੈ ਜਾਵੇ ਪਰ ਉਹਨੂੰ ਪੈਣਾ ਨਹੀਂ ਆਉਂਦਾ। ਪੈਣ ਦੀ ਸੈਂਸ ਹੈ ਨਹੀਂ ਉਹਦੇ ਵਿੱਚ ਹੈ ਨਾ ਅੰਮਾ। ਮੇਰੇ ਵਿੱਚ ਵੜਦੀ ਰਹੂਗੀ ਮੈਂ ਤਾਂ ਮੈਨੂੰ ਖਿੱਚ ਚੜਦੀ।
ਸੁੱਤੇ ਪਏ ਨੂੰ ਕੀ ਪਤਾ ਲੱਗਦਾ ਬੰਦਾ ਕਿੱਦਾਂ ਪਿਆ ਉਹ ਤਾਂ ਜਾਗਦੇ ਜਾਗਦੇ ਹੁੰਦਾ ਵੀ ਇੱਦਾਂ ਪੈਣਾ ਤਾਂ ਉੱਦਾਂ ਪੈਣਾ।
ਬਈ ਉਹਨੂੰ ਪਤਾ ਲੱਗਦਾ ਨਹੀਂ ਹੋਊਗਾ ਮੈਨੂੰ ਤਾਂ ਪਤਾ ਲੱਗਦਾ ਵੀ ਮੈਨੂੰ ਤਾਂ ਹੋਸ਼ ਹੁੰਦਾ ਸੁੱਤੇ ਪਏ। ਹਾਂ।
ਹੁੰਦਾ ਹੋਸ਼ ਗਾਇਸ ਕਿੰਨਾ ਝੂਠ ਬੋਲਦੀ ਆ 12 ਵਜੇ ਉੱਠਦੀ ਆ।
ये बातें बताई नहीं जाती, नजर लग जाती है।
ਤਾਂ ਹੋਸ਼ ਤਾਂ ਹੁੰਦਾ ਚਾਹੇ ਉੱਠਦੀ ਚਾਹੇ ਜਿਹਨੂੰ ਅੱਜ ਮੇਰੇ ਕੀ ਇਸ਼ਾਰੇ ਕਰਦੇ ਆ।
ਤੇਰੀ ਪੋਲ ਖੋਲ ਦੇ ਮੈਂ ਮੈਂ ਕਿਹਾ।
ਨਹੀਂ ਪਰ ਹੋਸ਼ ਤਾਂ ਮੈਨੂੰ ਹੁੰਦਾ ਨਾ ਮੈਂ ਉੱਠਦੀ ਬਾਰਾਂ ਵਜੇ ਮੈਂ ਹਾਂ ਹੋਸ਼ ਮੈਨੂੰ ਪੂਰਾ ਹੁੰਦਾ ਆ। ਠੀਕ ਹੈ ਜੀ 8:30 ਹੋ ਗਏ ਮੈਂ ਰੈਡੀ ਹੋ ਚੁੱਕੀ ਹਾਂ। ਇੱਕ ਗਲਵਸ ਤਾਂ ਮੈਂ ਪਾਇਆ ਤੇ ਇੱਕ ਮੈਂ ਪਾਉਣਾ। ਤੇ ਫਿਰ ਅਮ, ਮੈਂ ਚੱਲੀ ਸਕੂਲ ਆਪਾਂ ਮਿਲਦੇ ਸਕੂਲ ਤੋਂ ਬਾਅਦ ਚ।
ਗਾਇਸ ਦੂਸਰਾ ਮੀਂਹ ਪੈਣ ਦੇ ਨਾਲ ਕਾਫੀ ਠੰਡ ਹੋ ਗਈ ਦੁਬਾਰਾ ਹੁਣ ਨਹੀਂ ਤਾਂ ਦੋ ਤਿੰਨ ਧੁੱਪਾਂ ਲੱਗੀਆਂ ਸੀ ਘਟ ਗਈ ਸੀਗੀ।
ਨਾਲੇ ਤੁਸੀਂ ਤਾਂ ਕਹਿੰਦੇ ਸੀ ਠੰਡ ਘਟਣੀ ਆ।
ਮੈਂ ਕਿਹਾ ਹੁਣ ਫ- ਫਰਵਰੀ ਚੜ ਗਿਆ ਤੇ ਹੁਣ ਗਾਂਹ ਗਾਂਹ ਗਰਮੀ ਹੋਣੀ ਆ ਹੁਣ।
ਹਾਂ। ਯਾ ਪਰ ਹਜੇ ਹੋਈ ਨਹੀਂ ਨਾ ਇੰਨੀ ਚਲੋ ਕੋਈ ਨਹੀਂ ਮੰਮਾ ਕਹਿੰਦੇ ਟੋਪੀ ਵੀ ਲੈ ਕੇ ਜਾ। ਮਜ਼ਾਕ ਦਾ ਪਾਤਰ ਬਣੂਗੀ ਮੈਂ ਪੂਰੇ ਸਕੂਲ ਵਿੱਚ।
ਗਾਇਸ ਅਜੇ ਤਾਂ ਫਰਵਰੀ ਆ ਤਾਂ ਮਨੀਸ਼ਾ ਕਹਿੰਦੀ ਆ ਦੂਸਰਾ ਮਜ਼ਾਕ ਬਣੂਗੀ। ਮੈਂ ਹਜੇ ਸਾਰੀ ਦੁਨੀਆ ਨੇ ਜੈਕਟਾਂ ਪਾਈਆਂ ਕੋਟੀਆਂ ਪਾਈਆਂ ਟੋਪੀਆਂ ਵੀ ਲਈਆਂ।
ਤੁਹਾਡੀ ਕਲਾਸ ਦੀ ਪਰ ਸਾਡੇ ਸਕੂਲ ਦੀਆਂ ਕੁੜੀਆਂ ਨੇ ਤਾਂ ਵੀ ਲਈ ਗਈ ਜਦੋਂ ਕੜਕਦੀ ਠੰਡ ਸੀ ਚਲੋ ਕੋਈ ਨਹੀਂ ਤੇ
ਕੁੜੀਆਂ ਦੀ ਲੈ ਕੁੜੀਆਂ ਕਿਸੇ ਦੀ ਨੀ ਪੁੱਤ ਦੇਖੀਦਾ ਹੁੰਦਾ ਆਪਣੀ ਸਿਹਤ ਦਾ ਦੇਖੀਦਾ ਹੁੰਦਾ ਅਗਲੀਆਂ ਤੰਦਰੁਸਤ ਹੋਣਗੀਆਂ ਨਹੀਂ ਪਾਉਂਦੀਆਂ।
ਓਕਾ। ਓਕੇ ਓਕੇ। ਬਾਈ ਮੰਮਾ ਬਾਈ।
ਬਾਏ ਬਾਬੂ।
ਗਾਇਸ ਹੁਣ ਅਸੀਂ ਟਿੱਕਾ ਨਹੀਂ ਲਾਉਂਦੇ।
ਜਲਿਆ ਲਾ ਦਮਾ।
ਰਹਿਣ ਤੋਂ ਲੱਭਣਾ ਪੈਣਾ। ਗਰਮੀ ਚ ਲਾਇਆ ਕਰਾਂਗੇ। ਓਕੇ ਗਾਇਸ ਬਾਏ
ਗਾਇਸ ਅੱਜ ਮੰਮਾ ਬਣਾਉਣ ਲੱਗਿਆ ਵਾਈਟ ਚਣੇ ਕਿਉਂਕਿ ਇਹ ਨਾ ਬਹੁਤ ਜ਼ਿਆਦਾ ਅਰਸਾ ਹੋ ਗਿਆ ਸੀ ਨਾ ਅੰਮਾ ਆਪਾਂ ਬਣਾਏ ਨਹੀਂ ਸੀਗੇ ਚਿੱਟੇ ਛ- ਛੋਲੇ।
ਪੰਜ ਛੇ ਮਹੀਨੇ ਤੋਂ ਜ਼ਿਆਦਾ ਹੀ ਹੋ ਗਿਆ ਨਾ।
ਹਾਂ।
ਇਸ ਕਰਕੇ ਮੈਂ ਕਿਹਾ ਚੱਲ ਘਰੇ ਪਏ ਸੀਗੇ ਤੇ ਮੋਨਾ ਨੇ ਰਾਤੀ ਭੇਜਤੇ ਸੀਗੇ ਤੇ ਮੈਂ ਹੁਣ ਥੋੜਾ ਜਿਹਾ ਉਹਨਾਂ ਨੂੰ ਉਬਾਲ ਲਿਆ ਤੇ ਗਾਇਸ ਮੈਂ ਤੜਕਾ ਵੀ ਕੱਟ ਲਿਆ।
ਹੂੰ। ਆ ਰਿਹਾ ਤੜਕਾ ਆ ਰਿਹਾ ਚਣੇ ਉਬਲਦੇ ਪਏ ਆ।
ਤੇ
ਗਾਇਜ਼ ਅਸੀਂ ਨਾ ਮਤਲਬ ਘੱਟ ਹੀ ਵੱਧ ਹੀ ਚਣੇ ਖਾਈਦੇ ਆ ਵਾਈਟ ਜਿਹੜੇ ਹੁੰਦੇ ਆ ਮਤਲਬ ਸਾਲ 'ਚ ਇੱਕ ਅੱਧੀ ਵਾਰ। ਤੇ ਹੁਣ ਅਸੀਂ ਸਾਲ ਦੇ ਮਤਲਬ ਵਿੱਚ ਪਹਿਲੀ ਵਾਰੀ ਖਾਣ ਲੱਗੀਆਂ ਇਹ ਚਣੇ ਤੇ ਲਿਆਂਦੇ ਵੀ ਕਾਫੀ ਟਾਈਮ ਦੇ ਪਏ ਸੀਗੇ ਤੇ ਬਣਾਏ ਨਹੀਂ ਸੀਗੇ। ਹਨਾ ਕੱਲ੍ਹ ਕੁਛ ਸਮਝ ਨਹੀਂ ਸੀ ਆਉਂਦਾ ਵੀ ਕੱਲ੍ਹ ਕੀ ਬਣਾਉਣਾ ਆ। ਤੇ ਮੈਂ ਮੰਮਾ ਨੂੰ ਕਿਹਾ ਮੈਂ ਕਿਹਾ ਮੰਮਾ ਚਣੇ ਪਏ ਸੀ ਭਿਓ ਦਿੰਦੀ ਆ।
ਗਾਇਸ ਵੈਸੇ ਤਾਂ ਟੇਸਟੀ ਬਣ ਰਿਹਾ ਪਰ ਇੱਕ ਦੋ ਵਾਰੀ ਚੀਜ਼ ਬਣਾਓ ਨਾ ਫੇਰ ਹੀ ਸਵਾਦ ਲੱਗਦੀ ਆ ਨਹੀਂ ਤਾਂ ਬਾਅਦ ਵਿੱਚ ਨਹੀਂ ਲੱਗਦੀ।
ਹੂੰ।
ਜੇ ਆਪਾਂ ਰੈਗੂਲਰ ਬਣਾਉਣ ਲੱਗ ਜਾਈਏ ਫਿਰ ਨਹੀਂ ਸਵਾਦ ਲੱਗਦੀ।
ਗਾਈਜ਼ ਮੈਂ ਕੋਠੇ ਤੇ ਜਾ ਰਹੀ ਹਾਂ। ਸੂਰਯ ਦੇਵਤਾ ਜੀ ਆਏ ਹੋਏ। ਪਾਪਾ ਕਹਿੰਦੇ ਮੈਂ ਨਹੀਂ ਖਾਣੀ ਰੋਟੀ ਹਲੇ ਅੰਮਾ।
ਕੋਈ ਨੀ ਠਹਿਰ ਕੇ ਖਾ ਲਵਾਂਗੇ।
ਅੰਮਾ ਹਵਾ ਚੱਲਦੀ ਉੱਤੇ।
ਮੈਂ ਤੈਨੂੰ ਕਿਹਾ ਤਾਂ ਸੀਗਾ ਵੀ ਬਹੁਤ ਹਵਾ ਚੱਲ
ਮੈਨੂੰ ਪਹਿਲੀ ਮੰਮਾ ਨੇ ਉਹ ਉਹ ਕੀ ਕਹਿੰਦੇ ਹੁੰਦੇ ਉਹ ਕਰ ਦਿੱਤਾ ਸੀਗਾ। ਇੱਥੇ ਵਰਡ ਐਡ ਕਰ ਲਈ ਮੇਰੇ ਮੂੰਹ 'ਚ ਨਹੀਂ ਆਉਂਦਾ ਪਿਆ। ਕੀ ਕਰ ਦਿੱਤਾ ਸੀਗਾ ਅੰਮਾ?
ਮੈਂ ਤੈਨੂੰ ਪਹਿਲਾਂ ਹੀ ਅਲਰਟ ਕਰਤਾ ਸੀ।
ਹਾਂ ਜੇ ਬਾਤ। ਤੇ ਹਵਾ ਚੱਲਦੀ ਪਈ ਤਾਂ ਤਿੱਖੀ ਧੁੱਪ ਨਿਕਲੀ ਹੋਈ ਆ। ਹੁਣ ਦੇਖਦੇ ਅਸੀਂ ਕਿੰਨਾ ਕੁ ਟਾਈਮ ਉੱਤੇ ਰਹਿੰਦੇ ਗਾਈਜ਼ ਦੇਖੋ ਉਹ ਪੰਛੀ। ਵਾਈਟ ਮਮਾ ਕੀ ਨਾਮ ਇਹਦਾ?
ਇਹਨੂੰ ਬਗਲਾ ਕਹਿੰਦੇ ਬਗਲਾ।
ਬਗਲਾ ਕਹਿੰਦੇ ਨੇ ਇਹਨੂੰ। ਮੈਨੂੰ ਪਹਿਲਾਂ ਪਤਾ ਨਹੀਂ ਸੀ ਮੈਨੂੰ ਬੰਗਲਾ ਬੰਗਲਾ ਕਹਿੰਦੀ ਹੁੰਦੀ ਸੀ। ਫੇਰ ਨਾ ਮੈਨੂੰ ਪਾਪਾ ਨੇ ਦੱਸਿਆ ਕਿ ਇਹਨੂੰ ਬਗਲਾ ਕਹਿੰਦੇ ਬਗਲਾ।
ਬਗਲਾ।
ਇੱਕ ਹੋਰ ਹੈ ਇੱਕ ਪਤਾ ਨਹੀਂ ਕਿੱਧਰ ਗਿਆ। ਗਾਈਜ਼ ਅਸੀਂ ਸੋਚ ਰਹੇ ਕਿ ਅਸੀਂ ਨੀਚੇ ਚੱਲ ਜਾਈਏ ਕਿਉਂਕਿ ਉੱਪਰ ਹਵਾ ਬਹੁਤ ਠੰਡੀ ਚੱਲਦੀ ਪਈ ਆ। ਅੰਮਾ ਚੱਲੀਏ।
ਚਲੋ ਗਾਇਸ ਬਹੁਤ ਤੇਜ਼ ਹਵਾ ਆ ਉੱਪਰ ਕੋਈ ਫਾਇਦਾ ਨਹੀਂ।
ਉੱਪਰ ਆਇਆ ਦਾ ਕੋਈ ਫਾਇਦਾ ਨਹੀਂ ਹੋਇਆ।
ਸਹੀ ਗੱਲ। ਗਾਇਸ ਜੇ ਅਸੀਂ ਫ੍ਰੀ ਆ ਤੇ ਧੁੱਪ ਨਹੀਂ ਹੈਗੀ ਜਦੋਂ ਧੁੱਪ ਹੁੰਦੀ ਹੈ ਫਿਰ ਅਸੀਂ ਨਹੀਂ ਫ੍ਰੀ ਹੁੰਦੇ।
ਸਹੀ ਗੱਲ ਕਹੀ ਅੰਮਾ।
ਗਾਇਸ ਮੈਂ ਆ ਗਈ।
तो क्या नाचूं मैं?
ਕਿੰਨੇ ਘੰਟਿਆਂ ਦੀ? ਤਿੰਨ ਚਾਰ ਘੰਟੇ ਹੋ ਚੱਲੇ ਮੈਨੂੰ ਆਈ ਨੂੰ। ਤੇ ਮਤਲਬ ਉਹ ਜਦੋਂ ਮੈਂ ਆਈ ਸੀ ਉਦੋਂ vlog ਵੀ ਬਣਾਇਆ ਤੇ ਗਾਇਸ ਹਨਾ ਸਕੂਲ ਆਉਣ ਤੋਂ ਬਾਅਦ ਮੈਂ ਸੁੱਤੀ ਤਾਂ ਨਹੀਂ ਉੱਦਾਂ ਮੈਂ ਪੈ ਗਈ ਸੀ। ਮਤਲਬ ਉਹ ਵੀ ਅੱਧਾ ਕੁ ਘੰਟਾ ਮਤਲਬ ਅੱਖਾਂ ਬੰਦ ਕਰਕੇ ਉਹ ਚੋਂ 15 ਮਿੰਟ।
ਨਹੀਂ ਅੱਖਾਂ ਖੋਲ ਕੇ ਪੈਂਦੇ ਹੁੰਦੇ ਬਾਕੀ ਜਦੋਂ ਉਹਨਾਂ ਨੇ ਆਰਾਮ ਕਰਨਾ ਹੁੰਦਾ।
कोई सेंस है इस बात की?
ਫੋਰਗੇਟ ਹਰ ਕਿਹਨੇ ਕੀ ਕਿਹਾ? ਫੋਰਗੇਟ ਹਰ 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 ਕੀ ਹੁੰਦਾ ਉਹ? ਹਰ ਵਰਡਸ ਤੇ ਵਾਹ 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 ਆ ਤੇ ਮੈਂ ਕੀ ਕਹਿਣਾ ਸੀ ਹਾਂ ਤੇ ਨਾ ਮੈਂ ਪੈ ਗਈ ਸੀ ਤੇ ਉਹ ਗਾਇਸ ਜਦੋਂ ਰੋਟੀ ਨਾ ਭਾਂਡੇ ਤੋਂ ਚਲ ਗਈ ਮੈਂ ਤੇ ਹੁਣ ਫੇਰ ਪਤਾ ਕੀ ਹੋਇਆ ਨਾ ਮੇਰੇ ਇੱਥੇ ਜਲਨ ਹੋਣ ਲੱਗ ਪਈ ਤੇ ਵੇ ਮੈਂ ਨਾ ਭਾਂਡੇ ਵਿੱਚ ਰੁਕ ਕੇ ਮਤਲਬ ਭਾਂਡੇ ਧੋਂਦੀ ਸੀ ਉਹਨੂੰ ਰੁਕ ਕੇ ਤੇ ਫਿਰ ਮੈਂ ਉਹ ਕੀਤਾ ਪਹਿਲੋਂ ਪਾਪਾ ਤੋਂ ਉਹ ਮੰਗਾਇਆ ਈਨੋ। ਮੈਂ ਕਿਹਾ ਲਿਮਕਾ ਪੀ ਲਈ ਲਿਮਕਾ ਘਰੇ ਹੈ ਨਹੀਂ ਸੀਗਾ। ਸਾਬਾਸ ਮੰਮਾ। ਲਿਮਕਾ ਹੈ ਨਹੀਂ ਸੀਗਾ ਤੇ ਹਨਾ ਮੈਂ ਕਿਹਾ ਚਲੋ ਫਿਰ ਮੰਮਾ ਕਹਿੰਦੇ ਜਾਂ ਲਿਮਕਾ ਮੰਗਾ ਲਾ ਜਾਂ ਈਨੋ ਮੰਗਾ ਲਾ ਮੈਂ ਊਨੋ ਕਹਿਣ ਲੱਗੀ ਸੀ।
ਮੈਂ ਵੀ ਹੁਣ ਹੀ ਮੇਰੇ ਮੂੰਹ 'ਚ ਨਿਕਲਣ ਲੱਗਾ ਸੀ।
ਊਨੋ ਗਾਇਸ ਗੇਮ ਮੰਮੀ ਉਹ ਕਹਿਣ ਲੱਗੀ ਸੀ ਤੇ ਈਨੋ ਮੰਗਾ ਲਾ ਤੇ ਪਾਪਾ ਨੇ ਈਨੋ ਮੰਗਾ ਕੇ ਪੀਤਾ ਤੇ ਹੁਣ ਮਤਲਬ ਮੇਰਾ ਸਹੀ ਆ ਤੇ ਮਤਲਬ ਉਹ ਇੱਦਾਂ ਇੱਕਦਮ ਗਟਕ ਲਿਆ ਸੀ ਮੈਂ ਤੇ ਮੈਂ ਪੀਤਾ। ਪਹਿਲੀ ਵਾਰੀ ਪੀਤਾ ਹੋਣਾ ਮੈਂ ਆਪਣੀ ਜ਼ਿੰਦਗੀ 'ਚ।
ਨਹੀਂ ਜੀ ਪਹਿਲੀ ਵਾਰ ਤਾਂ ਨਹੀਂ ਪੀਤਾ ਹੋਣਾ।
ਖਰੇ ਮੈਂ ਦੂਜੀ ਵਾਰੀ ਪਹਿਲੀ ਵਾਰੀ ਪੀਤਾ ਮੈਨੂੰ ਯਾਦ। ਪਹਿਲੀ ਵਾਰੀ ਪੀਤਾ ਗਾਇਸ ਮੈਂ ਲਿਮਕਾ ਅਹ, ਉਹ ਈਨੋ ਤੇ ਮਤਲਬ ਹੁਣ ਸਹੀ ਹੋ ਗਿਆ ਮਤਲਬ ਵਧੀਆ ਬੜੀਆ ਵੈਲ ਡਨ ਈਨੋ ਨੂੰ ਮੇਰੇ ਵੱਲੋਂ
ਹੂੰ ਸਲਾਮ।
ਸਲਾਮ। ਹਨਾ?
ਹਾਂ।
ਸਹੀ ਹੈ ਮਤਲਬ ਵਧੀਆ ਫਾਇਦੇਮੰਦ ਆ। ਫਾਇਦਾ ਕੀਤਾ ਉਹਨੇ।
ਗਾਇਜ਼ ਥੋੜੇ ਸਾਲ ਪਹਿਲਾਂ ਨਾ ਜਦੋਂ ਨਾ ਅਹ ਨਾ ਕਿਸੇ ਘਰ ਨੂੰ ਕਿਸੇ
ਘਰ ਵਿੱਚ ਕਿਸੇ ਨੂੰ।
ਕੋਈ ਵੀ ਪ੍ਰੋਬਲਮ ਹੁੰਦੀ ਸੀ ਤਾਂ ਮੈਂ ਕਹਿੰਦੀ ਹੁੰਦੀ ਸੀ ਮੰਮਾ ਈਨੋ ਪੀ ਲਓ।
ਗਾਇਸ ਨਾ ਜਦੋਂ ਨਾ ਘਰ ਵਿੱਚ ਮਤਲਬ ਕਿਸੇ ਨੂੰ ਵੀ ਮੰਮਾ ਦਾ ਮਤਲਬ ਜਦੋਂ ਸਿਰ ਦੁਖਣਾ ਤਾਂ ਵੀ ਇਹਨੇ ਕਹਿਣਾ ਈਨੋ ਪੀ ਲਓ ਜੇ ਜਦੋਂ ਢਿੱਡ ਦੁਖਣਾ ਉਦੋਂ ਉਦੋਂ ਵੀ ਇਹਨੇ ਕਹਿਣਾ ਈਨੋ ਪੀ ਲਓ। ਇਹਨੇ ਈਨੋ ਹੀ ਮਸ਼ਹੂਰ ਕੀਤਾ ਸੀਗਾ। ਇਹਨੂੰ ਲੱਗਦਾ ਸੀ ਕਿ ਸਾਰੀਆਂ ਬਿਮਾਰੀਆਂ ਦਾ ਇਲਾਜ ਈਨੋ ਹੀ ਆ। ਜੇ ਸਾਰੀਆਂ ਬਿਮਾਰੀਆਂ ਦਾ ਇਲਾਜ ਈਨੋ ਹੁੰਦਾ ਨਾ ਤੇ ਡਾਕਟਰ ਅੱਜ ਡਾਕਟਰ ਨਾ ਹੁੰਦੇ।
ਹੂੰ
ਸਮਝੀ?
ਹੂੰ।
ਅਮਾ ਹਨਾ?
ਕੀ ਹੁੰਦੇ ਚਾਹ ਬਣਾਉਣ ਵਾਲੇ ਹੁੰਦੇ।
ਫਿਰ ਕੋਈ ਡਾਕਟਰ ਬਣਦਾ ਹੀ ਨਹੀਂ ਕਿਉਂਕਿ ਸਾਰੀਆਂ ਬਿਮਾਰੀਆਂ ਦਾ ਇਲਾਜ ਤਾਂ ਈਨੋ ਆ। ਫਿਰ ਕਾਹਤੋਂ ਲੋਕ ਬਸ ਈਨੋ ਬਣਾਉਂਦੇ ਫਿਰ ਈਨੋ ਦਾ ਭਾਅ ਬਹੁਤ ਵੱਧ ਜਾਣਾ ਸੀ ਮੋਨਾ ਹਨਾ?
ਹਾਂ।
ਈਨੋ ਮਤਲਬ
ਇਹਨਾਂ ਨਾ ਸੋਚ ਇੰਨਾ ਮਤਲਬ ਤੂੰ ਤਾਂ ਬਾਹਰ ਉੱਪਰ ਲੈ ਗਈ।
ਮਤਲਬ ਇਦਾਂ ਹੋਣਾ ਹੀ ਸੀਗਾ ਫੈਕਟ ਗੱਲ ਆ ਨਾ ਫਿਰ ਈਨੋ ਦਾ ਭਾਅ ਬਹੁਤ ਵੱਧ ਜਾਣਾ ਸੀ। ਪਰ ਹੁਣ ਮੈਂ ਸਹੀ ਆ ਮਤਲਬ ਮੇਰਾ ਹੁਣ ਜਲਨ ਨਹੀਂ ਹੁੰਦੀ ਪਈ ਤੇ ਅਸੀਂ ਆਪਣਾ vlog ਦੇਖਦੇ ਪਏ ਆ। ਗਾਇਸ ਗੁੱਸਾ ਆ ਗਿਆ ਮੈਨੂੰ ਕ੍ਰੋਧ ਆ ਗਿਆ ਕ੍ਰੋਧ। ਮੈਂ ਨਾ ਭਾਂਡੇ ਧੋ ਕੇ ਨਾ ਉੱਥੇ ਨਾ ਗਾਇਸ ਇੱਕ ਕੌਲੀ ਵਿੱਚ ਟੋਮੈਟੋ ਕੈਚਅਪ ਲੱਗੀ ਹੋਈ ਸੀਗੀ। ਮੈਂ ਕਿਹਾ ਵੀ ਟੋਮੈਟੋ ਕੈਚਅਪ ਨਾਲ ਕੀ ਖਾਦਾ ਤੇ ਮੋਨਾ ਨੇ ਮੈਨੂੰ ਕਿਹਾ ਕੀ ਖਾਦਾ ਮੰਮਾ ਨੇ ਉਬਲੇ ਹੋਏ ਚਣੇ ਖਾਦੇ ਵਿੱਚ ਸੌਸ ਪਾ ਕੇ ਤੇ ਮੰਮਾ ਮੈਨੂੰ ਕਹਿੰਦੇ ਕਿ ਅਹ, ਤੂੰ ਨਹੀਂ ਖਾ ਤੂੰ ਵੀ ਖਾਣੇ ਸੀ?
ਮੰਮਾ ਨੇ ਚਣੇ।
ਨਹੀਂ ਮੈਂ ਇਨਸਾਨ ਹੈ ਹੀ ਨਹੀਂ। ਮੈਨੂੰ ਮੂੰਹ ਹੀ ਨਹੀਂ ਲੱਗਾ। ਅਮੇ ਇੱਕ ਹੀ ਹਰਕਤ ਤੂੰ ਵੀ ਖਾਣੇ ਸੀ।
ਕੋਈ ਨੀ ਆਪਾਂ ਚਣੇ ਲਿਆ ਕੇ ਹੋਰ ਉਬਾਲ ਲਵਾਂਗੇ।
ਹਾਂ ਸਪੈਸ਼ਲ ਤਾਂ ਬੜਾ ਵਾਲੂਗੇ ਤੁਸੀਂ ਦੇਖੀ। ਹਾਂ ਕੋਈ ਨਹੀਂ ਠਾਕੁਰ ਤੂੰ ਵੀ ਵਿੱਚ ਰਲੀ ਆ ਮੈਨੂੰ ਪਤਾ।
ਮੰਮਾ ਨੇ ਤੇਲ ਹੀ ਰੱਖੇ। ਅਮਾ ਮੈਂ ਟੋਮੈਟੋ ਕੈਚਅਪ ਵਾਲੇ ਖਾਦੇ।
ਇਹ ਇਹਨੇ ਚਾਟ ਮਸਾਲਾ ਪਾ ਕੇ ਖਾਧੇ ਸੀ।
ਤੂੰ ਸੁੱਕੇ ਖਾ ਲਿਆਉਗੇ ਬਸ।
अरे बाप रे ये तो धोती खोल रहा है।
ਵੱਡੀ ਸਿਆਣੀ ਨੇ ਮੰਮਾ ਦਾ ਨਾਂ ਲਾਤਾ
ਕੋਈ ਨਹੀਂ ਅਮਾ ਮੇਰੇ ਲਈ ਨਾ ਰੱਖਿਆ ਕੋਈ ਨਹੀਂ
ਨਹੀਂ ਨਹੀਂ ਮੈਂ ਹਕੀਕਤ ਤੇਰੇ ਮੂਹਰੇ ਰੱਖਣ ਲੱਗੀ ਸੀ।
ਕੱਲੀ ਦਾ।
ਮੀਸ਼ਾ ਮੰਮਾ ਨੇ ਸੱਚੀ ਦੱਸਾਂ ਮੰਮਾ ਨੇ ਤੇਲੀ ਰੱਖੇ ਸੀਗੇ।
ਫਿਰ ਤੂੰ ਪਰਦਾ ਕਾਹਤੋਂ ਪਾ ਕੇ ਰੱਖਿਆ ਆਪਣੀ ਹਕੀਕਤ ਤੇ?
ਮੈਂ ਕਿਹਾ ਪਹਿਲੇ ਤੂੰ ਮੰਮਾ ਦੀ ਹਕੀਕਤ ਪਰਦਾ ਫਾਸ਼ ਮੰਮਾ ਨੇ ਐਕਸਪੋਜ਼ ਕਰ ਦੇ ਫਿਰ ਬਾਅਦ ਚ ਮੈਨੂੰ ਕਰਦੀ ਮੰਮਾ ਨੇ ਤੇਲੀ ਰੱਖੇ ਸੀਗੇ ਮੰਮਾ
ਨਹੀਂ ਮੈਂ ਰੱਖੇ ਵੀ ਸੀ ਇਹਦੇ ਲਈ ਫਿਰ ਮੈਂ ਕੋਠੇ ਧੁੱਪੇ ਚਲੇ ਗਈ ਫਿਰ ਮੈਂ ਹੀ ਖਾ ਲਿਆ।
ਫਿਰ ਮੈਂ ਖਾ ਲਏ ਹਨਾ ਕਿ ਫਿਰ ਮੈਂ ਕੋਟੇ ਧੁੱਪੇ ਚਲ ਗਈ ਫਿਰ ਮੈਨੂੰ ਅਹਿਸਾਸ ਹੋਇਆ ਓ ਮਾਈ ਗੋਡ ਮਨੀਸ਼ਾ ਨੂੰ ਤਾਂ ਮੂੰਹ ਹੀ ਨਹੀਂ ਲੱਗਾ।
ਨਹੀਂ ਉਹ ਜੇ ਤੇਲ ਦੀ ਚੀਜ਼ ਰੱਖ ਦੋ ਜੇ ਤੇਲ ਦੀ ਚੀਜ਼ ਰੱਖ ਦੋ ਤੂੰ ਖਾਣੀ ਨਹੀਂ
ਕਿਉਂ ਮੈਂ ਖਾ ਲੈਣੇ ਸੀਗੇ ਹਾਂ।
ਫੇਰ ਤੂੰ ਕਹਿਣਾ ਸੀ ਮੈਂ ਨਹੀਂ ਖਾਣੀ।
ਆਵੇ ਮੈਂ ਨਹੀਂ ਖਾਣੇ ਮੈਂ ਖਾ ਲੈਣੇ ਸੀਗੇ। ਹਾਂ। ਕੋਈ ਨਹੀਂ ਗਾਇਸ ਹੁਣ ਕੋਈ ਨਹੀਂ ਮੈਂ ਪੀਜ਼ਾ ਮੰਗਾ
ਹੁਣ ਕੀ ਹੋ ਸਕਦਾ?
ਮੈਂ ਤਾਂ ਇਦਾਂ ਵੀ ਨਹੀਂ ਕਹਿ ਸਕਦੀ। ਪੈਸੇ ਆਊਗੇ ਤਾਂ ਮੈਂ ਨਹੀਂ ਗੱਲ ਕਹੂੰਗੀ।
ਬਾਹਨ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਅਗਲੀ ਵਾਰ ਰੱਖ ਦਾਂਗੇ ਜਦੋਂ ਅਗਲੀ ਵਾਰ ਬਣਾਵਾਂਗੇ 8-9 ਮਹੀਨਿਆਂ ਬਾਅਦ।
ਹੈਂ? ਆਹੋ। ਵੈਸੇ ਵੀ ਚਣੇ ਅਸੀਂ ਸਾਡੇ ਸਾਲ 'ਚ ਇੱਕ ਅੱਧੀ ਵਾਰੀ ਬਣਦੇ ਆ ਵਾਈਟ ਚਣੇ ਬਲੈਕ ਚਣੇ।
ਹੂੰ।
ਨਹੀਂ ਬਲੈਕ ਚਣੇ ਤਾਂ ਮੰਨ ਲਓ ਕਦੇ ਕਦੇ ਬਣਾ ਲਏ ਵਾਈਟ ਚਣੇ ਬਹੁਤ ਘੱਟ ਬਣਦੇ ਸਾਡੇ ਘਰ। ਤੇ ਹੁਣ ਮੈਂ ਕਿਹਾ ਇਹਨਾਂ ਨੇ ਮੈਂ ਕਿਹਾ ਇਹਨਾਂ ਨੇ ਕੀ ਖਾਦਾ
ਕੋਈ ਗੱਲ ਨਹੀਂ ਮੈਂ ਤੈਨੂੰ ਅ, ਚਾਵਲ ਮੈਂ ਤੈਨੂੰ ਚਾਵਲ ਦੇ ਨਾਲ ਦਊਂਗੀ ਸੇਮ ਉਹੀ ਟੇਸਟ ਆਉਂਦਾ।
ਓ ਮਾਈ ਗੋਡ ਓ ਬਹੁਤ ਆਪਕਾ ਧੰਨਵਾਦ।
ਆਭਾਰ।
ਹਾਂ ਬਹੁਤ ਬਹੁਤ ਧੰਨਵਾਦ ਤੁਹਾਡਾ। ਮੈਨੂੰ ਇੰਨਾ ਅ, ਲੁਤਫ਼ ਪ੍ਰਾਪਤ ਕਰਨ ਲਈ ਮਾਨ ਸਨਮਾਨ ਪ੍ਰਾਪਤ ਕਰਾਉਣ ਲਈ।
ਮਾਨ ਸਨਮਾਨ ਦੇਣ ਲਈ।
ਨਹੀਂ ਨਹੀਂ ਉਹ ਤਾਂ ਸਿਰ ਇੱਕ ਨੂੰ ਕਰਾਈਦਾ ਤੁਸੀਂ ਏਦਾਂ ਸਪੈਸ਼ਲ ਫੀਲ ਨਾ ਕਰੋ।
ਤੁਹਾਡੇ ਚਰਨ ਕਿੱਥੇ? ਤੁਹਾਡੇ ਚਰਨ ਕਿੱਥੇ ਆ?
ਆ ਰਹੇ ਮੇਰੇ ਚਰਨ ਆ ਜਾਓ ਛੂਓ।
ਕੋਈ ਨਹੀਂ ਇਹਨਾਂ ਚਰਨਾਂ ਦਾ ਜਾਓ ਤੇ ਰੋਟੀ ਬਣਾ ਕੇ ਲਿਆਓ ਚਾਵਲ ਬਣਾਓ ਚਲੋ।
ਓਕੇ
ਨਾਲੇ ਜੋਤ ਕਰੋ। ਗਾਇਸ ਰਾਤ ਹੋ ਚੁੱਕੀ ਤੇ ਅਸੀਂ ਡਿਨਰ ਵੀ ਕਰ ਲਿਆ ਤੇ ਹਨਾ ਅ, ਚਣੇ ਦੀ ਸਬਜ਼ੀ ਚਣਿਆਂ ਦੀ ਦਾਲ ਸਬਜ਼ੀ ਹੁੰਦੀ ਕਿ ਦਾਲ ਹੁੰਦੀ?
ਸਬਜੀ ਤਰੀ ਵਾਲੀ ਸਬਜੀ।
ਸਬਜ਼ੀ ਸੌਰੀ ਤਰੀ ਵਾਲੀ ਸਬਜ਼ੀ ਹੁੰਦੀ
ਦਾਲ ਹੁੰਦੀ ਮਸਰਾ ਮੂੰਗੀ ਵਗੈਰਾ ਦੀ।
ਓਕੇ ਠੀਕ ਆ। ਤੇ ਹਨਾ ਉਹ ਬੜਾ ਟੇਸਟੀ ਸੀਗੇ ਚਾਵਲ ਵੀ ਟੇਸਟੀ ਬਣੇ ਸੀਗੇ ਤੇ ਖਾਦੇ ਬਹੁਤ ਜ਼ਿਆਦਾ ਮਜ਼ਾ ਆਇਆ। ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ ਉਮੀਦ ਕਰਦਾ ਤੁਹਾਨੂੰ vlog ਪਸੰਦ ਆਏਗਾ ਪਸੰਦ ਆਇਆ ਤਾਂ like share comment ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਣਾ vlog ਚ। ਬਾਏ।